ਕਈ ਲੋਕ ਕੀ ਮੇਰੇ ਵਰਗੇ ਮੂਰਖਾਂ ਵਾਹ ਫਲਾ ਰਹੇ ਨੇ ਕਿ ਮੈਂ ਸਾਰਿਆਂ ਨੂੰ ਉਹਨਾਂ ਮੇਰੇ ਵਰਗੇ ਮੂਰਖਾਂ ਨੂੰ ਰਿਕੁਐਸਟ ਆ ਕਰਦਾ ਬਾਈ ਕਿਸੇ ਦੀ ਦੁੱਖ ਦਾ ਮਜ਼ਾਕ ਨਾ ਬਣਾਓ ਆਪਣੀ ਟੀਆਰਪੀ ਲਈ ਆਪਣੇ ਵੀਊ ਦੇ ਲਈ ਗਲਤ ਫੋਟੋਆਂ ਪਾ ਕੇ ਏਆਈ ਨਾਲ ਐਡਿਟ ਕਰਕੇ ਕਈ ਫੋਟੋਆਂ ਐਕਚੁਅਲ ਬਾਈ ਦੀ ਹੈ ਵੀ ਨਹੀਂ ਉਹ ਫੋਟੋਆਂ ਪਾ ਕੇ ਕਈ ਆਰ ਆਈਪੀ ਲਿਖ ਕੇ ਐਡਵਾਂਸ ਦੇ ਵਿੱਚ ਪਲੀਜ਼ ਯਾਰ ਤੁਸੀਂ ਸਿਆਣੇ ਬਣੋ ਇਦਾਂ ਕਿਸੇ ਦਾ ਮਜ਼ਾਕ ਨਾ ਬਣਾਓ ਤੇ ਫਿਰ ਕੱਲ ਪੰਦਰਵਾਰ ਸਾਹਿਬ ਮੈਂ ਗਿਆ ਸੀਗਾ ਕੱਲ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਇਆ ਹਾਂ ਜੀ ਤੁਸੀਂ ਤਸਵੀਰ ਵੀ ਸਾਂਝੀ ਕੀਤੀ ਹੈ ਹਾਂਜੀ ਹਾਂਜੀ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਆਂ ਉਹ ਸੇਵਾ ਸਾਡੀ ਚੱਲ ਰਹੀ ਹੈ ਟੀਮ ਉੱਥੇ ਡੀਜ਼ਲ ਤੇ ਟਰੈਕਟਰ ਨਾਲ ਲੱਗੀ ਹੋਈ ਹੈ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜਿੱਦਾਂ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਆਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਂ ਨਾਲ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੇ ਡੀ ਸੀ ਤੇ ਪਰਚਾ ਹੋਣਾ ਚਾਹੀਦਾ ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ ਪ੍ਰੋਬਲਮ ਆ ਗਈ ਉਹਦੇ ਨਾਲ ਪੂਰੀ 뮤직 ਇੰਡਸਟਰੀ ਇੰਨੀ ਵੱਡੀ ਹੈ ਜਿਸ ਦੇ ਨਾਲ ਪੰਜਾਬ ਦੀ ਇਕਨੋਮੀ ਜੁੜੀ ਹੋਈ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ ਅਵਾਰਾ ਪਸ਼ੂਆਂ ਦੀ ਸਾਡੇ ਦੇਸ਼ ਦੇ ਵਿੱਚ ਕਈ ਜਗ੍ਹਾ ਕਾਉਸ ਸੈਸ ਟੈਕਸ ਲਿਆ ਜਾਂਦਾ ਡੀਜ਼ਲ ਤੇ ਪੈਟਰੋਲ ਤੇ ਉਹ ਕਿੱਥੇ ਜਾ ਰਿਹਾ ਹੈ ਹੈ ਇਹਦੇ ਲਈ ਕਾਨੂੰਨ ਬਣਨਾ ਚਾਹੀਦਾ ਇੱਕ ਕਿੰਨੇ ਲੱਖਾਂ ਹੀ ਲੋਕੀ ਸਾਡੇ ਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਹਰ ਸਾਲ ਜਾਨਾਂ ਗਵਾਰੇ ਨੇ ਕਦੇ ਤੁਸੀਂ ਡਾਟਾ ਕੱਢ ਕੇ ਦੇਖੋ ਇੰਨੇ ਲੋਕੀ ਤਾਂ ਵਰਲਡ ਵਾਰ ਚ ਨਹੀਂ ਇਫੈਕਟ ਹੁੰਦੇ ਤੁਸੀਂ ਕਦੇ ਹਿਸਟਰੀ ਕੱਢੋ ਵਰਲਡ ਵਾਰ ਚ ਕਿੰਨੇ ਲੋਕੀ ਮਰੇ ਨੇ ਤੇ ਐਕਸੀਡੈਂਟਾਂ ਕਰਕੇ ਸਪੈਸ਼ਲੀ ਆਵਾਰਾ ਪਸ਼ੂਆਂ ਕਰਕੇ ਤੁਸੀਂ ਹੁਣ ਪਹੁੰਚੇ ਹੋ ਇੱਥੇ ਰਾਜਵੀਰ ਜਵੰਦਾ ਹੋਰਾਂ ਦੇ ਪਰਿਵਾਰ ਨਾਲ ਕੋਈ ਗੱਲ ਹੋਈ ਤੁਹਾਡੀ ਕਿਉਂਕਿ ਵੱਡਾ ਝਟਕਾ ਇੱਕ ਲੱਗਾ ਸਦਮਾ ਆ ਕਿ ਬਿਲਕੁਲ ਵੀ ਹਿਲਜੁਲ ਨਹੀਂ ਹੋ ਰਹੀ ਨਹੀਂ ਮੇਰੀ ਕਨਵਰ ਬਾਈ ਨਾਲ ਹੋਈ ਸੀਗੀ ਗੱਲ ਉਹ ਕਹਿੰਦੀ ਆਪਾਂ ਇੱਥੇ ਹੀ ਆ ਹਸਪੀਟਲ ਦੇ ਵਿੱਚ ਤੇ ਕਈ ਲੋਕੀ ਮੇਰੇ ਵਰਗੇ ਮੂਰਖ ਨਾ ਵਾਹ ਫਲਾ ਰਹੇ ਨੇ ਕਿ ਮੈਂ ਸਾਰਿਆਂ ਨੂੰ ਉਹਨਾਂ ਮੇਰੇ ਵਰਗੇ ਮੂਰਖਾਂ ਨੂੰ ਰਿਕੁਐਸਟ ਆ ਕਰਦਾ ਬਾਈ ਕਿਸੇ ਦੀ ਦੁੱਖ ਦਾ ਮਜ਼ਾਕ ਨਾ ਬਣਾਓ ਆਪਣੇ ਟੀਆਰਪੀ ਲਈ ਆਪਣੇ ਵਿਊ ਦੇ ਲਈ ਗਲਤ ਫੋਟੋਆਂ ਪਾ ਕੇ AI ਨਾਲ ਐਡਿਟ ਕਰਕੇ ਕਈ ਫੋਟੋ ਐਕਚੁਅਲ ਬਾਈ ਦੀ ਹੈ ਵੀ ਨਹੀਂ ਆ ਉਹ ਫੋਟੋਆਂ ਪਾ ਕੇ ਕਈ ਆਰ ਆਈ ਪੀ ਲਿਖ ਕੇ ਐਡਵਾਂਸ ਦੇ ਵਿੱਚ ਪਲੀਜ਼ ਯਾਰ ਤੁਸੀਂ ਸਿਆਣੇ ਬਣੋ ਇਦਾਂ ਕਿਸੇ ਦਾ ਮਜ਼ਾਕ ਨਾ ਬਣਾਓ ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਔਰ ਤੁਹਾਨੂੰ ਸਾਰਿਆਂ ਨੂੰ ਬੁੱਧੀਜੀਵੀ ਲੋਕਾਂ ਨੂੰ ਮੀਡੀਆ ਨੂੰ ਕਿ ਇਦਾਂ ਦਾ ਕਾਨੂੰਨ ਬਣਾਇ ਲਾਵੇ ਜ਼ਰੂਰ ਵੀ ਕੋਈ ਤਾਂ ਕੋਈ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਅਵਾਰਾ ਪਸ਼ੂ ਸੜਕਾਂ ਤੇ ਤੁਰੇ ਫਿਰਦੇ ਆ ਕਦੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਪਿਛਲੇ ਸਾਲ ਮੇਰੇ ਦੋਸਤ ਦੇ ਡੈਡ ਡੇਰਾ ਵਸੀ ਤੇ ਗੁਰਦੁਆਰੇ ਜਾ ਰਹੀ ਸੀ ਸਕੂਟੀ ਤੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੋ ਗਿਆ ਉਹ ਐਕਸਪਾਇਰ ਹੋ ਗਏ ਤੇ ਤੁਸੀਂ ਗੂਗਲ ਕਰਕੇ ਦੇਖੋ ਲੱਖਾਂ ਲੋਕ ਮਰ ਰਹੇ ਨੇ ਸਾਡੇ ਦੇਸ਼ ਦੇ ਵਿੱਚ ਇਹਦੀ ਜ਼ਿੰਮੇਵਾਰੀ ਲੈਣ ਵਾਲਾ ਕੋਈ ਨਹੀਂ ਤੁਹਾਨੂੰ ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਦਾ ਕਿ ਐਦਾਂ ਦੇ ਮੁੱਦੇ ਜ਼ਰੂਰ ਚੁੱਕਿਆ ਕਰੋ ਬਾਈ ਅਸੀਂ ਸਾਰੇ ਅਰਦਾਸ ਕਰਦੇ ਹਾਂ ਬਾਈ ਸਿਹਤਿਆਬ ਹੋਣ ਪਰ ਬਹੁਤ ਘੱਟ ਗਵਈਏ ਪੰਜਾਬ ਨੂੰ ਜਿਹਾ ਮਿਲੇ ਆ ਜਿਹ ਪਹਿਰਾਵਾ ਦੇ ਤੌਰ ਤੇ ਔਰ ਜ਼ੋਰ ਨਾਲ ਲਗਾਉਣ ਵਾਲੇ ਗਾਇਕ ਜੋ ਰਾਜਵੀਰ ਜਵੰਦਾ ਬਾਈ ਨੇ ਜਿਨ੍ਹਾਂ ਦੀ ਆਵਾਜ਼ ਚ ਦਮ ਹੈ ਬਿਲਕੁਲ ਕਿਉਂਕਿ ਮੈਂ ਮਾਨਕ ਸਾਹਿਬ ਦੇ ਚਰਨਾਂ 'ਚ ਰਹਿਣ ਦਾ ਮੌਕਾ ਮਿਲਿਆ ਜਦੋਂ ਮੈਂ ਜਾਂਦਾ ਸੀਗਾ ਮਾਨਕ ਸਾਹਿਬ ਕਹਿੰਦੇ ਸਨ ਕਿ ਗਾਣਾ ਹਿੱਟ ਹੋਣਾ ਇੱਕ ਅਲੱਗ ਗੱਲ ਹੈ ਤੁਹਾਡੀ ਲਾਈਵ ਸਟੇਜ ਖਾੜਾ ਉਹ ਹਿੱਟ ਹੋਣੀ ਇੱਕ ਅਲੱਗ ਗੱਲ ਹੈ ਤੇ ਉਹਨਾਂ ਚੋਂ ਟੌਪ ਦੇ ਜਿਹੜੇ ਮੈਂ ਕਹਾਂਗਾ 5 ਗਵਈਏ ਉਹਨਾਂ ਚੋਂ ਬਾਈ ਦਾ ਨਾਮ ਹੁੰਦਾ ਹੈ ਨਾ ਇਹਨਾਂ ਦੀ ਸਟੇਜ ਲਾਈਵ ਗਾਇਕੀ ਬਾ ਕਮਾਲ ਹੈ ਔਰ ਸਾਫ ਸੁਥਰੇ ਗਾਣੇ ਸਾਰੇ ਪਰਿਵਾਰਿਕ ਗੀਤ ਜਿੰਨੇ ਵੀ ਗਾਏ ਹੈ ਲਾਈਵ ਖਾੜਾ ਮੈਂ ਆਪ ਕਈ ਵਾਰੀ ਬਾਈ ਨੂੰ ਲਾਈਵ ਬੈ ਕੇ ਸੁਣਿਆ ਇਹਨਾਂ ਜੀ ਮਾਤਾ ਜੀ ਵੀ ਮੈਨੂੰ ਇੱਕ ਦੋ ਸ਼ੋਅ ਤੇ ਮਿਲੇ ਆ ਮੇਰੇ ਤੇ ਤੇ ਮੈਨੂੰ ਅੰਦਰ ਕਰਕੇ ਗਏ ਆ ਕਹਿੰਦੇ ਪੁੱਤਰ ਤੂੰ ਵੀ ਲਾਈਵ ਵਧੀਆ ਗਾਉਣਾ ਤੇ ਮੇਰੀ ਸਟੇਜ ਤੇ ਆ ਕੇ ਮਾਤਾ ਜੀ ਮੈਨੂੰ ਪ੍ਰੋਗਰਾਮ ਚ ਮਿਲੇ ਆ ਮੈਂ ਵੀਡੀਓ ਵੀ ਪਾਈ ਸੀ ਪਰ ਅੱਜ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇੰਨੇ ਦੁੱਖਾਂ ਦਾ ਪਹਾੜ ਸਾਡਾ ਪਿੱਛੇ ਫੈਮਿਲੀ ਵੀ ਹੈ ਔਰ ਕੱਲਾ ਇਹ ਨਹੀਂ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਕਰੋੜਾਂ ਲੋਕ ਦੁਨੀਆ ਚ ਉਹ ਸਾਰੇ ਦੁਖੀ ਨੇ ਅਰਦਾਸਾਂ ਕਰ ਰਹੇ ਨੇ ਔਰ ਆਪਾਂ ਸਾਰੇ ਅਰਦਾਸ ਕਰੀਏ ਗਲਤ افਵਾਹਾਂ ਆਪਣੀ ਬਿਲਕੁਲ ਠੀਕ ਹੈ ਤੁਸੀਂ ਇਸ ਵਿੱਚ ਰੇਸ਼ਾ ਮੋਲ